ਵੀ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਗੋਲਾ ਡਿੱਗ ਪਿਆ ਤੇ ਖਤਮ ਹੋ।
ਨੇੜੇ ਨੇੜੇ ਜਿੰਨੇ ਵੀ ਘਰ ਹੈਗੇ ਤਕਰੀਬਨ ਜਾ ਹੀ ਰਹੇ ਜੀ। ਬਾਰਡਰ ਦੇ ਨੇੜੇ ਰਹਿ ਜਾਂਦਾ ਜੀ, ਫਿਰ ਕੱਲ੍ਹ ਨੂੰ ਆਪ ਨੂੰ ਛੱਡ ਕੇ ਭੱਜਣਾ ਪੈ ਜਾਂਦਾ, ਸਮਾਨ ਸਾਰਾ ਪਿਆ ਰਹਿੰਦਾ ਜੀ।
ਪਹਿਲੀ ਵਾਰ ਜੰਗ ਲੱਗਾ ਸੀ 65, ਕਿਸੇ ਨਾਲ ਵੇਖਿਆ ਵੀ ਜੰਗ ਕੀ ਹੁੰਦਾ ਕੀ ਨਹੀਂ।
ਇਹ ਸਮਾਨ ਜੀ ਜਿਹੜਾ ਆਪਣਾ ਘਰ ਵਰਤੋਂ ਦਾ ਹੀ ਹੈ, ਪੇਟੀਆਂ ਹੋ ਗਈਆਂ, ਜੋ ਜਿੰਨਾ ਵੀ ਹੈਗਾ।
ਜੀ ਜੀ।
ਤੇ ਬਸ ਸੇਫਟੀ ਵਾਸਤੇ ਆਪਦਾ ਸਮਾਨ ਇੱਥੇ ਫਿਰ। ਹਾਂਜੀ।
ਕਿੱਥੇ ਜਾ ਕਿੱਥੇ ਰਹੇ ਹੋ?
ਬੁਰਜਾਂ ਵਾਲੇ ਪਿੰਡ ਜੀ।
ਅੱਛਾ, ਇੱਥੇ ਕੀ ਤੁਹਾਨੂੰ ਰਿਸਕ ਰਹਿ ਜਾਂਦਾ ਸਰ?
ਰਿਸਕ ਜਮਾਂ ਬਾਰਡਰ ਦੇ ਨੇੜੇ ਰਹਿ ਜਾਂਦਾ ਜੀ, ਫਿਰ ਕੱਲ੍ਹ ਨੂੰ ਆਪ ਨੂੰ ਛੱਡ ਕੇ ਭੱਜਣਾ ਪੈ ਜਾਂਦਾ, ਸਮਾਨ ਸਾਰਾ ਪਿਆ ਰਹਿੰਦਾ ਜੀ।
ਠੀਕ ਹੈ।
ਕੋਈ ਮਾਲ ਪਸ਼ੂ ਵੀ ਹੁੰਦਾ ਜੀ, ਬਾਕੀ ਘਰ ਦਾ ਜ਼ਰੂਰੀ ਸਮਾਨ ਜਿਹੜਾ ਉਹ ਆਪਦਾ ਸੇਫ ਜਗ੍ਹਾ ਤੇ ਲੈ ਜਾ।
ਕਿੰਨੇ ਕੁ ਲੋਕ ਨੇ ਜਿਹੜੇ ਜਾ ਰਹੇ ਨੇ?
ਬਸ ਜੀ, ਨੇੜੇ ਨੇੜੇ ਜਿੰਨੇ ਵੀ ਘਰ ਹੈਗੇ ਤਕਰੀਬਨ ਜਾ ਹੀ ਰਹੇ ਜੀ ਵੇਖੋ।
ਪਿੰਡ ਦੇ ਲੋਕ ਨਿਕਲ ਰਹੇ ਹੈ।
ਹਾਂਜੀ।
ਠੀਕ ਹੈ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਵੇਂ ਅੱਜ ਜਿਹੜੀ ਏਅਰ ਸਟ੍ਰਾਈਕ ਹੋਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਫਾਈ ਦੇਖਦੇ ਆ ਜੀ, ਜਿਸ ਤਰ੍ਹਾਂ ਕੀਤੀ ਆ ਵੀ ਉਹਨਾਂ ਦਾ ਵੀ ਕੋਈ ਜਵਾਬੀ ਹਮਲਾ ਹੋ ਸਕਦਾ ਜੀ ਇਸ ਕਾਰਵਾਈ ਨਾਲ, ਠੀਕ ਹੈ ਨਾ ਜੀ? ਹਾਂਜੀ।
ਨਹੀਂ, ਭਾਰਤ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਤੇ ਕਾਰਗੁਜ਼ਾਰੀ ਨੂੰ ਚੰਗਾ ਦੇਖਦੇ ਜੀ, ਜਿਹੜਾ ਕੋਈ ਉਹਨਾਂ ਨੇ ਕੀਤਾ, ਜੋ ਉਹਦਾ ਬਦਲੇ ਦੇ ਕਰਕੇ ਜਿਹੜਾ ਇਹਨਾਂ ਨੇ ਕੀਤਾ, ਤੇ ਹੋਣਾ ਵੀ ਚਾਹੀਦਾ ਜੀ।
ਇਹੋ ਹੀ ਦਾਣਾ ਤੇ ਕੱਪੜੇ ਕੁਪੜੇ ਹੈਗੇ ਨੇ ਮਾੜੇ ਮੋਟੇ।
ਵਜ੍ਹਾ ਕੀ ਤੁਹਾਡੇ ਜਾਣ ਦੀ?
ਵਜ੍ਹਾ ਵੀ ਆ ਬਾਰਡਰ ਦੇ ਏਰੀਏ ਬਹੁਤ ਹੈ ਖਰਾਬ ਸਮਾਂ, ਤੇ ਤਾਂ ਜਾ ਰਹੇ।
ਜੰਗ ਦਾ ਮਾਹੌਲ ਬਣਿਆ।
ਹਾਂਜੀ, ਜੰਗ ਦਾ ਮਾਹੌਲ ਬਣਿਆ ਹੋਇਆ, ਕੀ ਪਤਾ।
ਅੱਛਾ, ਤੇ ਫਿਰ ਤੁਹਾਨੂੰ ਇੱਥੇ ਤੁਸੀਂ ਰਹਿੰਦੇ, ਤੁਹਾਨੂੰ ਡਰ ਨਹੀਂ ਲੱਗਦਾ?
ਫਿਰ ਕਿੱਦੇ ਜਾਈਏ, ਕਿਹਦੇ ਬੂਹੇ ਤੇ ਜਾਈਏ? ਹੁਣ ਕਿਹੜੇ ਅਸੀਂ ਜਾਣਾ, ਸਮਾਨ ਹੀ ਸੱਟਣੇ ਇੱਥੇ ਹੀ ਰਾਤ ਨੂੰ।
ਇੱਥੇ ਆ ਜਾਣਾ।
ਅੱਛਾ, ਇੱਥੇ ਰਹੋ।
ਤੇ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਗੋਲਾ ਡਿੱਗ ਪਿਆ ਤੇ ਖਤਮ ਹੋ ਗਿਆ। ਹੁਣ ਗਏ ਜੀ।
ਪਹਿਲਾਂ ਵੀ ਵੇਖੀ ਜੰਗ ਤੁਸੀਂ ਪਹਿਲਾਂ?
ਹਾਂ, ਮੈਂ ਦੋਵੇਂ ਵੇਖੇ ਨੇ, 65 ਆਏ ਵੀ, 71 ਆਏ।
ਉਦੋਂ ਕੀ ਹਾਲਾਤ ਸੀਗੇ?
ਇਹ ਉਦੋਂ ਤਾਂ ਹਾਲਾਤ ਬਹੁਤ ਹੀ ਮਾੜੇ, ਕਿਉਂ ਪਹਿਲੀ ਵਾਰ ਜੰਗ ਲੱਗਾ ਸੀ 65 ਵਾਲਾ, ਕਿਸੇ ਨਾਲ ਵੇਖਿਆ ਵੀ ਜੰਗ ਕੀ ਹੁੰਦਾ ਕੀ ਨਹੀਂ। ਜਿਵੇਂ ਗਰਮੀ ਦੀ ਦੁਬਾਰਾ ਹੀ, ਬਾਅਦ ਵੀ ਦੁਬਾਰਾ ਹੀ ਆ, ਤੇ ਜਿਵੇਂ ਕਿ ਵੀ ਲਗਾ ਫਿਰਦਾ ਕੱਚੇ ਵਿੱਚ ਆ ਜਾਂ ਬਨੈਣ ਵਿੱਚ ਹੋਗਾ, ਗਰਮੀ ਦੇ ਮੌਸਮ ਦਾ, ਜਿੱਥੇ ਕੋਈ ਬਾਹਰ ਖੇਤ ਖੜਾ ਪੈਲੂ ਵਾਲਾ ਜਾਂ ਕੋਈ ਕੋਠੀ ਵੇਵੇ, ਕੋਈ ਨਾਲ ਵਾਲਾ, ਕੋਈ ਮੁੱਖ ਦੀ ਗੱਲ ਵੀ ਗਲਾਸ ਨਹੀਂ ਚਾਇਆ ਪਾਣੀ ਪੀਣ ਨੂੰ, ਜਿਹੜਾ ਗਲਾਸ ਹੁੰਦਾ ਹੈ। ਤੇ ਅੱਗੇ ਜਦੋਂ ਅਸੀਂ ਗਏ ਨਾ, ਸਾਨੂੰ ਬੇਕਾਰ ਕੱਪ ਵੀ ਨਹੀਂ ਮੰਗਿਆ ਦਿੱਤਿਆ ਨੇ ਵੀ ਪਾਣੀ ਪੀ ਲਓ ਬੋਹੜ ਦੇ ਵਿੱਚ। ਸੂਰ ਤੇ ਜਾ ਬੈਠਿਆ।
ਠੀਕ ਹੈ।
ਉਹਨੇ ਸਾਨੂੰ ਉਹ ਕਾਫੀ ਨਹੀਂ ਦਿੱਤੇ ਤੇ ਆਏ ਮਰਦੇ ਆ।
ਨਹੀਂ, ਏਰੀਆ ਉਹ ਜਾਂ ਮਤਲਬ ਬਾਰਡਰ ਦੇ ਕਿੰਨਾ ਕੁ ਦੂਰ ਹੈ ਬਾਰਡਰ ਇੱਥੋਂ?
2 ਕਿਲੋਮੀਟਰ।
ਤਾਂ ਫਿਰ ਉਹ ਘੇਰ ਲੈਂਦੇ ਨੇ?
ਉਦੋਂ ਉਦੋਂ ਹੀ ਉਸ ਲਈ।
ਹੈਂ? ਘੇਰ ਲੈਂਦੇ ਉਹ?
ਹਾਂ, ਕਿਉਂ ਆਪਣੇ ਆਦਮੀ ਤਾਂ ਪਿੱਛੇ ਹੁੰਦੇ ਸੈਨਾ ਵਿੱਚ।
ਠੀਕ ਹੈ।
ਤੇ ਜਨਤਾ ਅੱਗੇ ਹੁੰਦੀ ਹੈ।
ਠੀਕ ਹੈ। ਅੱਛਾ, ਇਹ ਤੋਂ ਪਹਿਲਾਂ ਵੀ ਘਿਰਿਆ ਹੈ?
ਹਾਂ, ਇੱਥੇ ਸਾਡੇ ਪਿੰਡ ਦੇ 20 ਬੰਦੇ ਪੈਸੇ ਫੜੇ ਗਏ ਸੀ। ਤੇ ਭੁੱਖ ਮਰਦੇ ਆਏ ਸੀ, ਆਟਾ ਪਾਣੀ ਦੇ ਹੱਥੇ ਆ ਕੇ ਚਾ ਲਿਆ ਸੀ, ਹੋਰ ਕਰਦੇ। ਉਹ ਚੌਥੇ ਡੰਗ ਪਿੰਡ ਵਿੱਚ ਵੜ ਆਏ ਸੀ। ਆਪਣੇ ਹੀ ਵੇਖੋ ਵਿਖਾਈ ਜਿਵੇਂ ਮਾੜੇ ਮੋਟੇ ਆਉਂਦੇ ਰਹੇ, ਉਹ ਵੀ ਆ ਗਏ ਪਿੰਡ ਵਿੱਚ।
ਨਹੀਂ ਤੇ ਫਿਰ ਉਹ 20 ਬੰਦੇ ਛੱਡੇ ਕਿਵੇਂ ਫਿਰ?
ਉਹ ਫਿਰ ਜਦੋਂ ਲੈਣ ਦੇਣ ਹੋਇਆ, ਉਦੋਂ
ਤਬਾਦਲਾ।
ਆਪਣੇ ਬੰਦੇ ਇੱਕ ਉਹਨਾਂ ਦਾ ਲਿਆ ਨਾ, ਤੇ ਆਪਣੇ ਦੋ ਦਿੱਤੇ ਹਨ ਤੇ ਇੱਕ ਲਿਆ ਹਨ, ਤੇ ਬਾਅਦ ਦੇ ਵਿੱਚ ਦੋ ਦੋ ਆਪਸ ਚ ਲੈਂਦੇ ਰਹੇ।
ਠੀਕ ਹੈ।
ਤੇ ਤਾਂ ਉਹਨਾਂ ਦੇ ਘੱਟ ਬੰਦੇ, ਆਪਣੇ ਜ਼ਿਆਦਾ ਬੰਦੇ ਹੈਗੇ।
ਠੀਕ।
ਹਾਂ।
देखो जी, उसका उधर का माहौल है ना, इसलिए जी।
सारा गांव खाली हो रहा है?
छोड़, हाँ, देखो दिखाई जा रहे हैं, बाकी को जाने का है, ऐसा है नहीं जी।
किसी ने बोला नहीं है जाने के लिए?
नहीं बोला जी, नहीं बोला जी।
खुद की तरफ से ये
बस, मतलब। बस, बस। जैसे कि आज से चली टंडाले से डरती है ना जी, वैसे ही। चलो जी, चलो जी, चलो जी।